ਇੱਕ ਬੈਂਕ ਮੈਨੇਜਰ ਸਾਬਕਾ ਸੀਗਾ, ਧੂਰੀ ਪੋਸਟਿੰਗ ਸੀ ਉਹਨਾਂ ਦੀ। ਦੌਰਾਨੇ ਪੋਸਟਿੰਗ ਇਹਨਾਂ ਨੇ ਕਾਫੀ ਜ਼ਿਆਦਾ ਅਮਾਊਂਟ ਦੇ ਵਿੱਚ ਜਿਹੜੀ ਲੋਕਾਂ ਵੱਲੋਂ FD ਵਗੈਰਾ ਕੀਤੀਆਂ ਹੁੰਦੀਆਂ ਨੇਗੀਆਂ, ਉਹਦੇ ਅਗੇਂਸਟ ਆਪਣੇ ਆਪ ਹੀ ਲੋਨ ਪਾਸ ਕਰਕੇ, ਆਪ ਹੀ ਸੇਵਿੰਗ ਅਕਾਊਂਟ ਵਿੱਚ ਟ੍ਰਾਂਸਫਰ ਕਰਕੇ ਉਹਦਾ ਜਿਹੜਾ ਹੈਗਾ ਉਹ ਠੱਗੀ ਮਾਰੀ ਹੈ। ਇਹ ਸਾਡੇ ਕੋਲ ਇੱਕ FIR number 124/2025 under section 420, 409 IPC ਧਾਰਾਵਾਂ ਤਹਿਤ ਇੱਕ ਮੁਕੱਦਮਾ ਦਰਜ ਹੋਇਆ ਹੈ, ਜਿਸ ਵਿੱਚ ਇਹਨਾਂ ਦੇ ਰੀਜਨਲ ਆਫਿਸ ਵੱਲੋਂ ਮਿਸਟਰ ਰੁਪਾਲੀ ਸਿੱਕਾ ਨੇ, ਜਿਹੜੇ ਉੱਥੇ ਮੈਨੇਜਰ ਨੇਗੇ, ਉਹਨਾਂ ਵੱਲੋਂ ਕੰਪਲੇਂਟ ਆਈ ਸੀਗੀ ਕਿ ਸਾਡਾ ਇੱਕ ਜਿਹੜਾ ਇੱਕ ਬੈਂਕ ਮੈਨੇਜਰ ਸਾਬਕਾ ਸੀਗਾ, ਧੂਰੀ ਪੋਸਟਿੰਗ ਸੀ ਉਹਨਾਂ ਦੀ, ਹਰਮੇਲ ਸਿੰਘ ਪੁੱਤਰ ਲਖਵੀਰ ਸਿੰਘ, ਇਹਨਾਂ ਦੇ ਦੌਰਾਨੇ ਪੋਸਟਿੰਗ ਇਹਨਾਂ ਨੇ ਕਾਫੀ ਜ਼ਿਆਦਾ ਅਮਾਊਂਟ ਦੇ ਵਿੱਚ ਜਿਹੜੀ ਲੋਕਾਂ ਵੱਲੋਂ FD ਵਗੈਰਾ ਕੀਤੀਆਂ ਹੁੰਦੀਆਂ ਨੇਗੀਆਂ, ਉਹਦੇ ਅਗੇਂਸਟ ਆਪਣੇ ਆਪ ਹੀ ਲੋਨ ਪਾਸ ਕਰਕੇ, ਆਪ ਹੀ ਸੇਵਿੰਗ ਅਕਾਊਂਟ ਵਿੱਚ ਟ੍ਰਾਂਸਫਰ ਕਰਕੇ ਉਹਦਾ ਜਿਹੜਾ ਹੈਗਾ ਉਹ ਠੱਗੀ ਮਾਰੀ ਹੈ। ਇਸ ਸੰਬੰਧੀ ਬੈਂਕ ਵੱਲੋਂ ਹੀ ਉਹਨਾਂ ਦੇ ਇੰਸਪੈਕਟਰ ਵੱਲੋਂ ਆਡਿਟ ਕੀਤਾ ਗਿਆ। ਆਡਿਟ ਕਰਨ ਤੋਂ ਜਦੋਂ ਇਹ ਗੱਲ ਉਹਨਾਂ ਦੇ ਧਿਆਨ 'ਚ ਆਈ ਤਾਂ ਉਹਨਾਂ ਨੇ ਫੌਰਨ ਤੌਰ 'ਤੇ ਸਾਡੇ ਕੋਲ ਕੰਪਲੇਂਟ ਕੀਤੀ। ਤਾਂ ਕੰਪਲੇਂਟ ਕਰਨ ਤੋਂ ਬਾਅਦ ਅਸੀਂ ਇਸ ਦੀ ਇਨੀਸ਼ੀਅਲ ਤੌਰ 'ਤੇ ਇਹਦੀ ਜਿਹੜੀ ਹੈ ਜਾਂਚ ਪੜਤਾਲ ਕਰਕੇ FIR ਦਰਜ ਕੀਤੀ ਹੈ।
ਕਿੰਨੇ ਦਾ ਫਰਾਡ ਹੋਇਆ ਜੀ ਇਹਦੇ ਵਿੱਚ?
ਇਹ ਅਪਰੋਕਸੀਮੇਟਲੀ 3 ਕਰੋੜ ਦੇ ਨੀਅਰ ਅਬਾਊਟ ਹੈਗਾ ਜਿਹੜਾ ਇਹ ਫਰਾਡ ਹੋਇਆ ਹੈ।
ਕਿੰਨੇ ਕੁ ਬੰਦਿਆਂ ਨਾਲ ਫਰਾਡ ਕੀਤਾ ਗਿਆ, ਕੁਛ ਹੈ ਜੀ?
ਉਹ ਡਿਟੇਲ ਹੈਗੀ ਆ, ਕਾਫੀ ਜ਼ਿਆਦਾ ਹੈਗੇ ਆ ਕੇਸ ਉਹਦੇ ਵਿੱਚ।
ਕਰੀਬ ਕਰੀਬ
ਬੇਸਿਕਲੀ ਤਾਂ ਫਿਲਹਾਲ ਜਿਹੜੀ ਬੈਂਕ ਵੱਲੋਂ ਡਿਟੇਲ ਹੈ, ਉਹ ਕਿਸੇ ਪਬਲਿਕ ਬੰਦੇ ਵੱਲੋਂ ਪਬਲਿਕਲੀ ਕੋਈ ਕੰਪਲੇਂਟ ਸਾਡੇ ਕੋਲ ਨਹੀਂ ਆਈ। ਇਹ ਬੈਂਕ ਦੇ ਵੱਲੋਂ ਹੀ ਡਿਟੇਲ ਸਾਡੇ ਕੋਲ ਆਈ ਆ। ਬਾਕੀ ਹੁਣ ਇਹ ਜਾਂਚ ਦਾ ਵਿਸ਼ਾ ਹੈ। ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਸਾਰਿਆਂ ਨੂੰ ਸਾਹਮਣੇ ਅਸੀਂ ਵਿੱਚ ਸ਼ਾਮਲ ਪੜਤਾਲ ਕਰਾਂਗੇ, ਫਿਰ ਉਹ ਗੱਲ ਸਾਹਮਣੇ ਆਊਗੀ।
ਗ੍ਰਿਫਤਾਰੀ ਹੋ ਗਈ ਸਰ?
ਨਹੀਂ, ਹਜੇ ਗ੍ਰਿਫਤਾਰੀ ਨਹੀਂ ਹੋਈ, ਕਿਉਂਕਿ ਇਹ ਜਿਹੜਾ ਹੈਗਾ ਅੰਡਰ ਸੈਕਸ਼ਨ ਜਿਹੜੀ ਹੈਗੇ ਨੇਗੇ, ਉਹਨਾਂ ਨੂੰ ਪਹਿਲਾਂ ਅਸੀਂ ਨੋਟਿਸ ਦੇ ਰਹੇ ਹਾਂਗੇ ਬੈਂਕ ਮੈਨੇਜਰ ਨੂੰ। ਉਸ ਤੋਂ ਬਾਅਦ ਉਹਦੀ ਇੰਟਰੋਗੇਸ਼ਨ ਪੈਂਡਿੰਗ ਹੈ ਜੀ। ਇਹ ਸਾਡੇ ਕੋਲ ਇੱਕ FIR number 124/2025 under section 420, 409 IPC ਧਾਰਾਵਾਂ ਤਹਿਤ ਇੱਕ ਮੁਕੱਦਮਾ ਦਰਜ ਹੋਇਆ ਹੈ, ਜਿਸ ਵਿੱਚ ਇਹਨਾਂ ਦੇ ਰੀਜਨਲ ਆਫਿਸ ਵੱਲੋਂ ਮਿਸਟਰ ਰੁਪਾਲੀ ਸਿੱਕਾ ਨੇ, ਜਿਹੜੇ ਉੱਥੇ ਮੈਨੇਜਰ ਨੇਗੇ, ਉਹਨਾਂ ਵੱਲੋਂ ਕੰਪਲੇਂਟ ਆਈ ਸੀਗੀ ਕਿ ਸਾਡਾ ਇੱਕ ਜਿਹੜਾ ਇੱਕ ਬੈਂਕ ਮੈਨੇਜਰ ਸਾਬਕਾ ਸੀਗਾ, ਧੂਰੀ ਪੋਸਟਿੰਗ ਸੀ ਉਹਨਾਂ ਦੀ, ਹਰਮੇਲ ਸਿੰਘ ਪੁੱਤਰ ਲਖਵੀਰ ਸਿੰਘ, ਇਹਨਾਂ ਦੇ ਦੌਰਾਨੇ ਪੋਸਟਿੰਗ ਇਹਨਾਂ ਨੇ ਕਾਫੀ ਜ਼ਿਆਦਾ ਅਮਾਊਂਟ ਦੇ ਵਿੱਚ ਜਿਹੜੀ ਲੋਕਾਂ ਵੱਲੋਂ FD ਵਗੈਰਾ ਕੀਤੀਆਂ ਹੁੰਦੀਆਂ ਨੇਗੀਆਂ, ਉਹਦੇ ਅਗੇਂਸਟ ਆਪਣੇ ਆਪ ਹੀ ਲੋਨ ਪਾਸ ਕਰਕੇ, ਆਪ ਹੀ ਸੇਵਿੰਗ ਅਕਾਊਂਟ ਵਿੱਚ ਟ੍ਰਾਂਸਫਰ ਕਰਕੇ ਉਹਦਾ ਜਿਹੜਾ ਹੈਗਾ ਉਹ ਠੱਗੀ ਮਾਰੀ ਹੈ। ਇਸ ਸੰਬੰਧੀ ਬੈਂਕ ਵੱਲੋਂ ਹੀ ਉਹਨਾਂ ਦੇ ਇੰਸਪੈਕਟਰ ਵੱਲੋਂ ਆਡਿਟ ਕੀਤਾ ਗਿਆ। ਆਡਿਟ ਕਰਨ ਤੋਂ ਜਦੋਂ ਇਹ ਗੱਲ ਉਹਨਾਂ ਦੇ ਧਿਆਨ 'ਚ ਆਈ ਤਾਂ ਉਹਨਾਂ ਨੇ ਫੌਰਨ ਤੌਰ 'ਤੇ ਸਾਡੇ ਕੋਲ ਕੰਪਲੇਂਟ ਕੀਤੀ। ਤਾਂ ਕੰਪਲੇਂਟ ਕਰਨ ਤੋਂ ਬਾਅਦ ਅਸੀਂ ਇਸ ਦੀ ਇਨੀਸ਼ੀਅਲ ਤੌਰ 'ਤੇ ਇਹਦੀ ਜਿਹੜੀ ਹੈ ਜਾਂਚ ਪੜਤਾਲ ਕਰਕੇ FIR ਦਰਜ ਕੀਤੀ ਹੈ।
ਕਿੰਨੇ ਦਾ ਫਰਾਡ ਹੋਇਆ ਜੀ ਇਹਦੇ ਵਿੱਚ?
ਇਹ ਅਪਰੋਕਸੀਮੇਟਲੀ 3 ਕਰੋੜ ਦੇ ਨੀਅਰ ਅਬਾਊਟ ਹੈਗਾ ਜਿਹੜਾ ਇਹ ਫਰਾਡ ਹੋਇਆ ਹੈ।
ਕਿੰਨੇ ਕੁ ਬੰਦਿਆਂ ਨਾਲ ਫਰਾਡ ਕੀਤਾ ਗਿਆ, ਕੁਛ ਹੈ ਜੀ?
ਉਹ ਡਿਟੇਲ ਹੈਗੀ ਆ, ਕਾਫੀ ਜ਼ਿਆਦਾ ਹੈਗੇ ਆ ਕੇਸ ਉਹਦੇ ਵਿੱਚ।
ਕਰੀਬ ਕਰੀਬ?
ਬੇਸਿਕਲੀ ਤਾਂ ਫਿਲਹਾਲ ਜਿਹੜੀ ਬੈਂਕ ਵੱਲੋਂ ਡਿਟੇਲ ਹੈ, ਉਹ ਕਿਸੇ ਪਬਲਿਕ ਬੰਦੇ ਵੱਲੋਂ ਪਬਲਿਕਲੀ ਕੋਈ ਕੰਪਲੇਂਟ ਸਾਡੇ ਕੋਲ ਨਹੀਂ ਆਈ। ਇਹ ਬੈਂਕ ਦੇ ਵੱਲੋਂ ਹੀ ਡਿਟੇਲ ਸਾਡੇ ਕੋਲ ਆਈ ਆ। ਬਾਕੀ ਹੁਣ ਇਹ ਜਾਂਚ ਦਾ ਵਿਸ਼ਾ ਹੈ। ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਸਾਰਿਆਂ ਨੂੰ ਸਾਹਮਣੇ ਅਸੀਂ ਵਿੱਚੋਂ ਛਾਣ ਪੜਤਾਲ ਕਰਾਂਗੇ, ਫਿਰ ਉਹ ਗੱਲ ਸਾਹਮਣੇ ਆਊਗੀ।
ਗ੍ਰਿਫਤਾਰੀ ਹੋ ਗਈ ਸਰ?
ਨਹੀਂ, ਹਜੇ ਗ੍ਰਿਫਤਾਰੀ ਨਹੀਂ ਹੋਈ, ਕਿਉਂਕਿ ਇਹ ਜਿਹੜਾ ਹੈਗਾ ਅੰਡਰ ਸੈਕਸ਼ਨ ਜਿਹੜੀ ਹੈਗੇ ਨੇ, ਉਹਨਾਂ ਨੂੰ ਪਹਿਲਾਂ ਅਸੀਂ ਨੋਟਿਸ ਦੇ ਰਹੇ ਹਾਂਗੇ ਬੈਂਕ ਮੈਨੇਜਰ ਨੂੰ, ਉਸ ਤੋਂ ਬਾਅਦ ਉਹਦੀ ਇੰਟਰੋਗੇਸ਼ਨ ਪੈਂਡਿੰਗ ਹੈ ਜੀ।